ਇਹ ਕਿਹੜੇ ਪਿੰਡ ਦਾ, ਕਿਹੜੇ ਪਿੰਡ ਹੈ ਜੀ?
ਕੋਨੇਵਾਲ।
ਕੋਨੇਵਾਲ, ਕੋਨੇਵਾਲ। ਸੋ ਜਿੱਥੇ ਬੰਨ ਟੁੱਟਿਆ ਤਾਂ ਜੀ ਉਹ ਸਾਹਮਣੇ ਸਫੈਦੇ ਵਾਲਾ ਤੁਸੀਂ ਦੇਖ ਰਹੇ ਹੋ, ਉਹ ਸਫੈਦੇ ਮਤਲਬ ਪਿੱਛੇ ਤੱਕ ਬੰਨ ਹੈ ਸਾਰਾ। ਆ ਇੱਥੇ ਤੇ ਆਪਾਂ ਨੂੰ ਲੱਗਦਾ ਵੀ ਕੁਝ ਨਹੀਂ ਹੈ, ਇਹ ਇਹ ਸਾਰਾ ਬੰਨ ਤਾਂ ਉਹ ਦੇਖੋ ਥੈਲਿਆਂ ਦੀ ਸੇਵਾ ਹੋ ਰਹੀ ਹੈ, ਇਹ ਸਾਰਾ ਹੁਣ ਬੰਨ ਬੰਨਿਆ ਜਾ ਰਿਹਾ। ਇਹ ਉਹ ਬਾਈ ਦੀ ਕੋਠੀ ਹੈ ਜਿਹੜਾ ਬਾਈ ਇਟਲੀ ਤੋਂ, ਆਪਾਂ ਨੇ ਸੋਸ਼ਲ ਨੈਟਵਰਕ ਤੇ ਕਾਫੀ ਵੀਡੀਓ ਦੇਖੀਆਂ ਨੇ ਵੀਰ ਦੀ। ਤੇ ਪਹਾੜ ਦੇਖੋ ਕਿੱਡੇ ਕਿੱਡੇ ਹਨਾ ਪਾਣੀ ਨੇ ਖੁਦ ਬਣਾ ਲਏ। ਲਓ ਵੀ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ ਵੀ ਰੇਤਾ ਦੇਖ ਲਓ ਵੀ ਕਿਵੇਂ ਚੜਾ ਚੜਾ ਕੇ ਰੱਖਤਾ। ਹੁਣ ਝੋਨੇ ਤਾਂ ਤਕਰੀਬਨ ਨੱਬੇ ਪਚਾਨਵੇਂ ਫੀਸਦ
ਮਤਲਬ ਕਿ ਆਹ ਜਿਹੜਾ ਏਰੀਆ ਆ ਕਿ ਸੌ ਪਰਸੈਂਟ ਹੀ ਖਤਮ ਆ, ਸੌ ਪਰਸੈਂਟ।
ਸੌ ਪਰਸੈਂਟ ਦੇਖਣ ਨੂੰ ਲੱਗਦੇ ਆ ਵੀ ਝੋਨੇ ਬਚ ਗਏ, ਪਰ ਹੈ ਨਹੀਂ ਕੱਖ ਵਿੱਚ, ਕੁਝ ਨਹੀਂ, ਦਾਣੇ ਖਤਮ ਹੋ ਗਏ।
ਹਾਂਜੀ, ਪਰ ਹੈ ਕੁਛ ਨਹੀਂ।
ਅੰਮ੍ਰਿਤਸਰ ਏਰੀਏ 'ਚ ਪਹੁੰਚੇ ਆ ਜੀ, ਤਹਿਸੀਲ ਅਜਨਾਲੇ 'ਚ, ਤੇ ਬਾਕੀ ਬਾਈ ਜੀ ਹੋਣੀ ਸਾਡੇ ਨਾਲ ਹੈ, ਨਾਲ ਹੀ ਪਿੰਡ ਇਹਨਾਂ ਦੇ। ਤੇ ਕਾਫੀ ਦਿਨਾਂ ਤੋਂ ਗੱਲਬਾਤ ਹੁੰਦੀ ਰਹਿੰਦੀ ਸੀ ਸਾਡੀ ਵੀ ਹਨਾ ਪਾਣੀ ਸੰਬੰਧੀ ਲੈ ਕੇ, ਵੀ ਅਸੀਂ ਜਿਹੜੀ ਪਿੰਡ ਲੈਵਲ ਤੋਂ ਸੇਵਾ ਲੈ ਕੇ ਆਉਣੀ ਹੈ ਵੀ ਅਸੀਂ ਕਿਸ ਤਰ੍ਹਾਂ ਨਾ ਸੇਵਾ ਕਰੀਏ, ਤੇ ਸਾਨੂੰ ਉਹਦਾ ਮਤਲਬ ਤਰੀਕਾ ਦੱਸ ਦਿਓ ਵੀ ਹੈ ਨਾ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਸੋ ਅੱਜ ਸਰਵੇ ਕਰਨ ਵਾਸਤੇ ਪਿੰਡ ਤੋਂ ਬਾਕੀ ਸਾਡੇ ਚਾਚੇ ਹੋਣੀ ਸਾਰੇ ਜਿੰਨੇ ਵੀ ਪੰਚਾਇਤ ਮੈਂਬਰ ਜਾਂ ਹਨਾ ਬਾਕੀ ਸਾਡੀ ਟੀਮ ਸਾਰੀ ਅੱਜ ਪਹੁੰਚੀ ਹੈ ਜੀ। ਤੇ ਬਾਕੀ ਚਾਚੀ ਤੁਸੀਂ ਵੀ ਦੱਸ ਦਿਓ ਆਪਣਾ ਇੱਕ ਵਾਰ ਤੇ ਆਪਣਾ ਪੁੱਛ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਜਿਸ ਤਰ੍ਹਾਂ ਤੁਹਾਨੂੰ ਦਿਲਪ੍ਰੀਤ ਨੇ ਅਹ, ਦੱਸੇ ਦਿਆ ਵੀ ਅੰਮ੍ਰਿਤਸਰ ਜ਼ਿਲ੍ਹੇ ਦਾ ਇਹ ਇੱਕ ਅਜਨਾਲਾ ਤਹਿਸੀਲ ਦਾ ਪਿੰਡ ਪੈਂਦਾ ਥੋਬਾ। ਅਸੀਂ ਸਾਡਾ ਜਿਹੜਾ ਮਕਸਦ ਸੀਗਾ ਕਹਿੰਦਾ ਵੀਡੀਓ ਬਣਾਉਣ ਦਾ, ਆਪਾਂ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਇੱਥੇ ਤੱਕ ਜੋ ਪਿੱਛੇ ਪਿੰਡਾਂ ਦੇ ਸਰਵੇ ਕਰੇ ਆ, ਉਹਦੇ ਸਾਡਾ ਇੱਕ ਮਕਸਦ ਇਹ ਹੈ ਵੀ ਜਿਸ ਤਰ੍ਹਾਂ ਹੁਣ ਇਹ ਤੁਸੀਂ ਦੇਖ ਰਹੇ ਹੈ ਪਿੱਛੇ ਇੱਧਰ ਵੀਡੀਓ 'ਚ ਜਿੰਨਾ ਵੀ ਇਹ ਫਲੱਡ ਦਾ ਪਾਣੀ ਆ ਹਜੇ ਵੀ ਇਹ ਚੱਲ ਰਿਹਾ ਹੈ। ਇਹ ਹਲਕੇ ਦਾ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋ ਚੁੱਕਿਆ ਹੈ। ਐਸੇ ਕਰਕੇ ਸਾਨੂੰ ਜਿਸ ਤਰ੍ਹਾਂ ਜਿੰਨੇ ਵੀ ਇਹ ਵੀਡੀਓ ਨੂੰ ਵੀਰ ਦੇਖ ਰਹੇ ਹੈ, ਸਾਡਾ ਮਕਸਦ ਵੀਡੀਓ ਬਣਾਉਣ ਦਾ ਇਹੀ ਹੈ ਵੀ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਬਹੁਤ ਚੈਨਲਾਂ ਨੇ ਦਿਖਾਇਆ ਵੀ ਇਸ ਤਰ੍ਹਾਂ ਫਲੱਡ ਆਏ। ਹੁਣ ਇਹ ਜਿਹੜਾ ਇਹਨਾਂ ਦੀ ਮਦਦ ਕਰਨ ਦਾ, ਇਹ ਲੋਕਾਂ ਦੀ ਜਿਹੜਾ ਹਲਕੇ 'ਚ ਅਸੀਂ ਖੜੇ ਆਂ, ਸਿਰਫ ਇਹੀ ਹੈ ਵੀ ਹੁਣ ਆਪਾਂ ਇਹਨਾਂ ਦੀ ਜਿਹੜੀ ਬਾਂਹ ਫੜਨੀ ਹੈ। ਜਿਸ ਤਰ੍ਹਾਂ ਹੁਣ ਇਹ ਦੇਖ ਰਹੇ ਆ ਝੋਨੇ ਖਰਾਬ ਹੋਏ ਵੇ ਆ, ਉਸ ਤੋਂ ਅੱਗੇ ਕਣਕ ਦਾ ਸੀਜ਼ਨ ਆਉਣਾ ਹੈ, ਉਹਦੇ ਵਾਸਤੇ ਆਪਾਂ ਨੇ ਦੇਖਣਾ ਹੈ। ਇਹਦੇ ਨਾਲ ਸਾਡੇ ਬਾਈ ਜੀ ਉਹਨੇ ਹੈਗੇ ਅਵਤਾਰ ਸਿੰਘ ਜੀ ਲੰਬੜਦਾਰ, ਨਾਲ ਕਹਿੰਦਾ ਆਪਣਾ ਜਰਨੈਲ ਸਿੰਘ ਜੀ, ਹਰਦੇਵ ਸਿੰਘ ਜੀ, ਆਪਣਾ ਬਾਈ ਜੀ ਗੁਰਪ੍ਰੀਤ ਸਿੰਘ ਉਹਨੇ, ਇਹ ਸਾਰੇ ਜਿੰਨੇ ਇਹ ਹਲਕੇ ਤੋਂ ਅਸੀਂ ਬਾਈ ਜੀ ਉਹਨਾਂ ਨਾਲ ਗੱਲਬਾਤ ਕਰੀ ਆ।
ਇਹਨਾਂ ਨੂੰ ਪੁੱਛ ਕੇ ਅਸੀਂ ਜੋ ਸਾਤੋਂ ਤਿਲ ਫੁੱਲ ਸਰਦਾ ਹੈ, ਅਸੀਂ ਆਪਣੇ ਨਗਰ ਤੋਂ, ਆਪਣੇ ਹਲਕੇ ਚੋਂ ਇਕੱਠਾ ਕਰਕੇ ਇਹਨਾਂ ਦੀ ਮਦਦ ਕਰਨ ਵਾਸਤੇ ਅਸੀਂ ਅੱਜ ਪਹੁੰਚੇ ਹਾਂ, ਤਾਂ ਜੋ ਜਿਹੜਾ ਇਹਨਾਂ ਤੇ ਮਾਰ ਪਈ ਆ ਹੜ੍ਹ ਪੀੜਤ ਪਰਿਵਾਰਾਂ ਤੇ, ਉਹਨਾਂ ਦੀ ਜਿੰਨੀ ਵੀ ਸਾਤੋਂ ਸੇਵਾ ਹੋ ਸਕੇ, ਜਿਸ ਤਰ੍ਹਾਂ ਅਸੀਂ ਡੀਜ਼ਲ ਦੀ ਜਾਂ ਕੋਈ ਆਪਾਂ ਜਿਸ ਤਰ੍ਹਾਂ ਹੁਣ ਅੱਗੇ ਕਣਕ ਬਿਜਾਈ ਦਾ ਸਮਾਂ ਆਉਣਾ ਹੈ, ਉਹਦੇ ਵਾਸਤੇ ਕਣਕ ਦੀ ਸੇਵਾ, ਕਿਸੇ ਤਰ੍ਹਾਂ ਦਾ ਡੀਏਪੀ, ਯੂਰੀਆ ਇਹ ਇਹਨਾਂ ਨੂੰ ਮੁਹੱਈਆ ਕਰਵਾਈਏ ਅਸੀਂ, ਸਾਡਾ ਇਹੀ ਫਰਜ਼ ਬਣਦਾ।
ਇਹ ਰੋਡ ਕਿਹੜਾ ਬਾਈ ਜੀ ਇਹ ਵਾਲਾ?
ਅਜਨਾਲਾ ਡੇਰਾ ਰੋਡ ਹੈ, ਅਜਨਾਲੇ ਤੋਂ ਡੇਰਾ ਅੰਮ੍ਰਿਤਸਰ।
ਅੱਛਾ ਠੀਕ ਹੈ ਜੀ। ਕਿਵੇਂ ਪਾਣੀ, ਕਿੰਨਾ ਕੁ ਪਾਣੀ ਤਾਂ ਫਿਲਹਾਲ ਹੁਣ ਤਾਂ ਚਲੋ ਲੈਵਲ ਕਾਫੀ ਥੱਲੇ ਆ ਗਿਆ, ਝੋਨੇ ਜਿਹੜੇ ਦਿਖਣ ਲੱਗ ਗਏ ਉਰੇ।
ਹੁਣ ਤੇ ਪਾਣੀ ਬਹੁਤ ਘਟ ਗਿਆ। ਪਹਿਲੋਂ ਇੱਥੇ ਚਾਰ ਚਾਰ ਫੁੱਟ ਆਹ ਜਗ੍ਹਾ ਤੇ ਟਰੈਕਟਰ ਵੀ ਨਹੀਂ ਲੰਘਦਾ, ਮਤਲਬ ਤਿੰਨ ਚਾਰ ਦਿਨ ਟਰੈਕਟਰ ਵੀ ਨਹੀਂ ਲੰਘਿਆ ਇੰਨਾ ਪਾਣੀ ਸੀ।
ਹੁਣ ਜਿਹੜਾ ਰੋਡ ਤੁਸੀਂ ਦੱਸ ਵੀ ਰਹੇ ਤੇ ਵੀ ਰੋਡ ਤੇ ਕਹਿੰਦੇ ਵੀ ਜਿਹੜੇ ਆਪਣੇ ਡਿਵਾਈਡਰ ਬਣਾਇਆ ਵਾ ਹੁੰਦਾ ਵੀ ਡਿਵਾਈਡਰ ਦੇ ਅੱਧ ਤੱਕ ਪਾਣੀ ਤਾਂ ਤਾਂ ਖੇਤ ਨਾਲੋਂ ਲਗਭਗ ਵੀ ਚਾਰ ਤੋਂ ਪੰਜ ਫੁੱਟ ਤਾਂ ਉੱਚਾ ਰੋਡ ਆ ਵੀ ਦੇਖ ਲਓ ਵੀ ਪੰਜ ਪੰਜ ਦਸ ਸੱਤ ਸੱਤ ਫੁੱਟ ਤਾਂ ਵੈਸੇ ਹੀ ਨਾਰਮਲ ਪਾਣੀ।
ਹਾਂਜੀ ਹਾਂ- ਹਾਂਜੀ, ਡਿਵਾਈਡਰ ਦੇ ਅੱਧ ਤੱਕ ਪਾਣੀ ਸੀ, ਅੱਧ ਤੱਕ ਪਾਣੀ, ਚਾਰ ਤੋਂ ਪੰਜ ਫੁੱਟ ਉੱਚਾ ਹੈ। ਹਾਂਜੀ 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 ਹਾਂਜੀ। ਆਹ ਫਸਲ ਤਾਂ ਸਾਰੀ ਖਰਾਬ ਹੋ ਗਈ, ਵੇਖੋ ਤੁਹਾਡੇ ਸਾਹਮਣੇ ਹੀ ਆ।
ਹੂੰ
ਆਹ ਡੇਰ ਘਰਾਂ ਦੇ ਵਿੱਚ ਪਾਣੀ ਵੜਿਆ ਕੋਈ।
ਅਸਲ 'ਚ ਝੋਨੇ ਜ਼ਿਆਦਾਤਰ ਨਾ ਨੁਕਸਾਨ।
ਵੈਸੇ ਦਿਲਪ੍ਰੀਤ, ਇੱਧਰ ਨੂੰ ਜ਼ੂਮ ਕਰਕੇ ਵੀ ਦਿਖਾ ਦੇ, ਜਿਸ ਤਰ੍ਹਾਂ ਹੁਣ ਇਹ ਪਿੰਡਾਂ ਦੇ ਹਾਲਾਤ ਹੈ।
ਹਾਂਜੀ
ਦੇਖੋ, ਤਕਰੀਬਨ ਜੇ ਆਪਾਂ ਨੂੰ ਦਿਖਾਈ ਦਿੰਦਾ ਵੀਡੀਓ 'ਚ, ਇਹਨਾਂ ਦੀਆਂ ਛੱਤਾਂ ਤੇ ਜੋ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਟੈਂਟ ਵਗੈਰਾ ਜਿਸ ਤਰਪਾਲਾਂ ਪਾ ਕੇ ਕਰਿਆ, ਇਹਨਾਂ ਦੇ ਬਹੁਤ ਹਾਲਾਤ ਮਾੜੇ ਹੋ ਚੁੱਕੇ ਆ। ਘਰਾਂ ਦੇ ਵਿੱਚ ਪਾਣੀ ਵੜ ਗਿਆ, ਇਹਨਾਂ ਦੇ ਕੱਪੜੇ ਜਾਂ ਕਹਿੰਦਾ ਇਹਨਾਂ ਦੇ ਅਨਾਜ ਜੋ ਘਰਾਂ ਦੇ ਵਿੱਚ ਆਪਾਂ ਰੱਖਦੇ ਆ, ਉਹ ਸਾਰੇ ਖਰਾਬ ਹੋ ਚੁੱਕੇ ਆ। ਇਹ ਜ਼ਿਆਦਾਤਰ ਤਕਰੀਬਨ ਆਹ ਰੋਡ ਆ, ਵੱਡਾ ਰੋਡ ਆ ਇਹ।
ਬਿਲਕੁਲ
ਇਹ ਰੋਡ ਦੇ ਇਹਨਾਂ ਦੇ ਦੱਸਣ ਮੁਤਾਬਕ, ਚਲੋ ਹੁਣ ਪਾਣੀ ਦਾ ਲੈਵਲ ਡਾਊਨ ਹੋ ਗਿਆ, ਇਹਨਾਂ ਦੇ ਦੱਸਣ ਮੁਤਾਬਕ ਇਸ ਰੋਡ ਤੇ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਉੱਪਰ ਨੂੰ ਲੰਘ ਕੇ, ਫਿਰ ਇਹ ਤੁਸੀਂ ਦੇਖ ਰਹੇ ਹੋ ਵੀ ਇਹ ਘਰਾਂ ਦੇ ਕੀ ਹਾਲਾਤ ਹੋਏ ਹੋਣਗੇ।
ਬਿਲਕੁਲ ਬਿਲਕੁਲ। ਤੇ ਹੁਣ ਆਪਾਂ ਚੱਲਦੇ ਹਾਂ ਥੋੜਾ ਅੱਗੇ ਹੋਰ ਵੀ ਆਪਾਂ ਦੇਖਦੇ ਹਾਂ ਤਾਂ
ਹਾਂ, ਇਸ ਤਰ੍ਹਾਂ ਹੀ ਆਪਾਂ ਹੁਣ ਅੱਗੇ ਜਾ ਕੇ ਸਰਵੇ ਕਰੀਏ ਵੀ ਪਤਾ ਲੱਗੇ ਜਿਹੜੇ ਆਪਣੇ ਪਿੱਛੇ ਕਹਿੰਦਾ ਆਪਣੇ ਭਾਈਚਾਰਾ, ਉਹਨਾਂ ਨੂੰ ਵੀ ਪਤਾ ਲੱਗੇ ਵੀ ਇਹ ਏਰੀਏ ਦੇ ਵਿੱਚ ਜਾ ਕੇ ਆਪਾਂ ਸਰਵੇ ਕਰਕੇ ਜੋ ਸਾਡੀ ਕਹਿੰਦਾ ਆਪਣੀ ਮਿਹਨਤ ਦੀ ਕਮਾਈ ਕਰ ਕਰੀ ਵੀ ਹੈ, ਅਸੀਂ ਗਰਾਹੀਆਂ ਇਕੱਠੀਆਂ ਕਰੀਆਂ, ਇਹ ਵੀਰਾਂ ਦੀ ਅਸੀਂ ਬਾਂਹ ਫੜ ਸਕੀਏ, ਇਹਨਾਂ ਦੀ ਮਦਦ ਕਰ ਸਕੀਏ।
ਉਹ। ਹਾਂ ਬਿਲਕੁਲ, ਜਾਣੀ ਜਿੱਥੇ ਤੱਕ ਲੱਗਦਾ ਜ਼ਿਆਦਾਤਰ ਤਾਂ ਇਹੀ ਹੋਇਆ ਵੀ ਇੱਕ ਹੁਣ ਜਿਵੇਂ ਇਹ ਏਰੀਆ ਆ ਗਿਆ ਤਾਂ ਇੱਥੋਂ ਦਰਿਆ ਕਾਫੀ ਦੂਰੀ ਤੇ ਹੈਗਾ, ਤਾਂ ਇੱਥੇ ਜ਼ਿਆਦਾਤਰ ਪਾਣੀ ਦੀ ਮਾਰ ਹੋਈ ਹੈ। ਤਾਂ ਇੱਥੇ ਲੋੜ ਫਿਲਹਾਲ ਜ਼ਿਆਦਾ ਕਣਕ ਨੂੰ ਲੈ ਕੇ ਹੀ ਲੋੜ ਹੈ ਜਾਂ ਕਿਸੇ ਹੋਰ ਚੀਜ਼ ਦੇ ਸੰਬੰਧੀ ਵੀ ਇੱਥੇ ਜ਼ਰੂਰਤ ਹੈਗੀ ਫਿਲਹਾਲ?
ਇੱਥੇ ਵੀਰ ਜੀ ਜ਼ਿਆਦਾ ਰਾਸ਼ਨ ਦੀ ਕੋਈ ਲੋੜ ਨਹੀਂ ਗੀ।
ਠੀਕ ਹੈ,
ਇਹ ਏਰੀਏ ਨੂੰ ਜਿਹੜੀ ਲੋੜ ਆ, ਕਣਕ ਬਿਜਾਈ ਦੀ ਲੋੜ ਆ।
ਠੀਕ, ਹੂੰ
ਜਦੋਂ ਮੰਨ ਲਓ ਕਿ ਪਾਣੀ ਉਤਰ ਜਾਂਦਾ, ਬੀਜ ਆਵੇ, ਖਾਦ ਆਵੇ। ਸਾਡੇ ਏਰੀਏ ਦੇ ਵਿੱਚ ਟਰੈਕਟਰ ਬਹੁਤ ਆ, ਸੁਪਰ ਸੀਡਰ ਹੈਗੇ ਆ, ਜਿੰਨੀ ਵੀ ਸੇਵਾ ਉਹ ਅਸੀਂ ਨਾਲ ਇਹਨਾਂ ਦੇ ਕਰਾਂਗੇ।
ਠੀਕ ਹੈ ਜੀ, ਹੂੰ ਜੀ ਜੀ ਬਿਲਕੁਲ
ਇਹ ਆ ਕਿ ਫਿਲਹਾਲ ਤੇ ਇਹਨਾਂ ਨੂੰ ਲੋੜ ਹੈ ਕਣਕ ਬਿਜਾਈ ਦੀ, ਹੋਰ ਸੁੱਕੇ ਰਾਸ਼ਨ ਦੀ ਕਿਸੇ ਚੀਜ਼ ਦੀ ਐਡੀ ਲੋੜ ਨਹੀਂ ਗੀ।
ਬਿਲਕੁਲ ਬਿਲਕੁਲ। ਉਹ ਮੇਨ ਤਾਂ ਘਰਾਂ ਦਾ ਨੁਕਸਾਨ ਜ਼ਿਆਦਾ ਹੋਇਆ ਜੀ।
ਘਰਾਂ ਦਾ ਨੁਕਸਾਨ ਆ,
ਖਾਦ ਆ ਜੇ, ਬੀ ਆ ਜੇ, ਡੀਜ਼ਲ ਦੀ ਹੋ ਜੇ, ਬਾਕੀ ਟਰੈਕਟਰ ਤੇ ਇੱਥੋਂ ਹੀ ਆਪਾਂ ਇਕੱਠੇ ਕਰ ਲਾਂਗੇ, ਕੋਈ ਇਹੋ ਜਿਹੀ ਨਹੀਂ ਗੱਲ
ਡੀਜ਼ਲ ਦੀ ਸੇਵਾ ਹੋ ਜੇ।
ਬਿਲਕੁਲ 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 ਜੀ ਬਿਲਕੁਲ।
ਹੈਗੀ।
ਹਾਂਜੀ ਹਾਂਜੀ, ਉਹ ਆਪਾਂ ਦੱਸੀ ਜਾਈਏ, ਜਿਹੜਾ ਲੋੜਵੰਦ ਆ ਉਹਦੀ ਸੇਵਾ ਹੁੰਦੀ ਜਾਵੇ, ਕੋਈ ਦੋ ਕਿੱਲੇ ਵਾਲਾ, ਕੋਈ ਤਿੰਨ ਕਿੱਲੇ ਵਾਲਾ, ਉਸ ਹਿਸਾਬ ਨਾਲ ਆਪਾਂ ਸੇਵਾ ਕਰੀਏ।
ਹਾਂਜੀ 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 ਬਿਲਕੁਲ। ਹਾਂਜੀ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤੇ ਚੱਲੀਏ ਫਿਰ ਆਪਾਂ। ਇੱਧਰ ਹੁਣ ਪਾਣੀ ਘਟ ਗਿਆ ਜੀ ਫਿਲਹਾਲ।
ਇਹ ਹੁਣ ਹਾਂ ਘਟਦਾ ਜਾਣ ਡਿਆ ਜੇ, ਨਹੀਂ ਤੇ ਇੱਥੇ ਤੇ ਮੇਰੇ ਨਾਲ ਕਾਫੀ ਪਾਣੀ ਸੀ, ਮਤਲਬ ਛੇ ਸੱਤ ਸੱਤ।
ਠੀਕ ਹੈ। ਇਹ ਕਿਹੜਾ ਏਰੀਆ, ਜਿਹੜਾ ਕਿਹੜਾ ਏਰੀਆ ਜਾਂਦਾ
ਇਹ ਚਮਿਆਰੀ ਜੀ ਪੈ ਜਾਂਦਾ ਜੀ,
ਚਮਿਆਰੀ ਪਿੰਡ ਆ
ਹੈ ਤੁਹਾਡਾ?
ਪੈਲੀਆਂ ਚਮਿਆਰੀ ਦੀਆਂ ਇਹ।
ਅੰਮ੍ਰਿਤਸਰ 'ਚ ਖੜੇ ਆਪਾਂ।
ਹਾਂ ਹਾਂ, ਅੰਮ੍ਰਿਤਸਰ।
ਠੀਕ ਹੈ, ਅੰਮ੍ਰਿਤਸਰ 'ਚ। ਤੇ ਮਤਲਬ ਜਿਹੜੇ ਆਹ ਹੁਣ ਸੜਕਾਂ ਨੇ, ਇਹ ਪੂਰਾ ਬੰਨ ਦੇ ਤੌਰ ਤੇ ਕੰਮ ਕਰਿਆ ਨਾ ਇਹਨਾਂ ਨੇ।
ਹਾਂਜੀ, ਇਹ ਮਤਲਬ ਗੱਗੋਂ ਮੰਨ ਲਓ ਰਮਦਾਸ ਨੂੰ ਤੁਰ ਜਣੀ ਜੇ ਸੜਕ।
ਇਹ ਸਿੱਧੀ ਰਮਦਾਸ ਨੂੰ ਜਾਂਦੀ ਹੈ, ਫਿਰ ਡੇਰਾ ਬਾਬਾ ਨਾਨਕ ਹੈ ਨਾ ਉਧਰ ਨੂੰ।
ਇਹ ਅਜਨਾਲਾ ਰਮਦਾਸ ਨੂੰ ਜੋੜ ਦੂਗੀ ਦੋਵਾਂ ਨੂੰ।
ਹਾਂਜੀ ਹਾਂਜੀ, ਹਾਂ।
ਜਣੀ ਕਿੰਨੇ ਕਿਲੋਮੀਟਰ 'ਚ ਤੁਸੀਂ ਕਹਿੰਦੇ ਹੋ ਵੀ ਇੱਧਰ ਨੂੰ ਕਰਿਆ ਵਾ ਇਹ ਹੁਣ ਇੱਥੋਂ?
ਇਹ ਇੱਥੋਂ ਤੋੜੀ ਦਰਿਆ ਤੱਕ, ਦਰਿਆ ਤੱਕ।
ਹਾਂਜੀ, ਪੈਂ ਅੱਛਾ ਪੰਦਰਾਂ ਕਿਲੋਮੀਟਰ, ਠੀਕ ਹੈ ਠੀਕ ਹੈ,
ਇਹ ਤੋਂ
ਆਪਾਂ ਜਿੰਨਾ ਵੀ ਜਾਣਾ ਨਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵਿੱਚ ਹੀ ਜਾਣਾ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵਿੱਚ ਹੀ ਜਾਣਾ।
ਅੰਮ੍ਰਿਤਸਰ ਦੇ ਵਿੱਚ ਵਿੱਚ। ਠੀਕ ਹੈ ਜੀ, ਠੀਕ ਹੈ। ਦੋਨੇ ਬੰਨੇ ਪੂਰੀ ਮਾਰ ਆ, ਇੱਧਰ ਵੀ ਤੇ ਇੱਧਰ ਵੀ, ਹਨਾ?
ਪੂਰੀ ਮਾਰ, ਮਤਲਬ ਕਿ ਇੱਥੋਂ ਮਾਰਚ, ਜਦੋਂ ਆਪਾਂ ਇੱਥੋਂ ਪਿੱਛੇ ਸ਼ੁਰੂ ਹੋ ਗਏ, ਮਾਰਚ
ਜਦੋਂ ਆਪਾਂ ਗਾਂਹ ਜਾਣਾ, ਇਦੋਂ ਵੀ ਵੱਧ ਹੀ ਆਉਣਾ।
ਅੱਛਾ,
ਸ਼ੁਰੂ ਹੋ ਗਈ
ਹੁਣ ਜੀ ਆ ਪਿੱਛੇ
ਗਾਹਾਂ ਗਾਹਾਂ।
ਹਾਂ ਹਾਂ,
ਰੋਡ ਆਉਂਦੇ ਅੱਗੇ, ਉਹ ਰੋਡਾਂ ਤੇ ਗੱਡੀ ਨਹੀਂ ਚੱਲੂਗੀ, ਟਰੈਕਟਰ ਚੱਲੂਗਾ, ਮਤਲਬ ਬੰਦ ਨੇ ਪਾਣੀ ਤੋਂ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਚਲੋ ਚੱਲੀਏ ਜੀ ਫਿਰ ਅੱਗੇ ਨੂੰ। ਚਲੋ ਬੈਠ।
ਮੈਂ ਅੱਗੇ
ਤਾਂ ਬੇਟਾ
ਤੇ ਕੁੱਤਾ ਬੈਠਾ
ਤੇ ਅਸੀਂ ਮਤਲਬ ਜਿਹੜਾ ਨਾ ਬੰਨ ਹੈ, ਬੰਨ ਏਰੀਏ ਦੇ ਵਿੱਚ ਜਿਹੜਾ ਆਪਾਂ ਬੰਨ ਕਹਿ ਦਿੰਦੇ ਹਾਂ ਸਾਡੇ ਮਾਲਵੇ ਦੇ ਵਿੱਚ ਖਾਸ ਕਰਕੇ, ਤੇ ਇੱਧਰ ਬਾਈ ਉਹਨੀ ਧੂਸੀ ਕਹਿੰਦੇ ਨੇ ਇਹਨੂੰ। ਤੇ ਦਸ ਦਸ ਫੁੱਟ ਵੀਹ ਵੀਹ ਫੁੱਟ ਦੀ ਡਾਫ ਹੈ। ਤੇ ਬਾਈ ਉਹਨੀ ਕਹਿੰਦੇ ਵੀ ਆਹ ਮਤਲਬ ਜਿਹੜੇ ਆ ਟੀਨਾਂ ਤੱਕ ਉੱਪਰ ਤੱਕ ਪਾਣੀ ਚੜੇ ਰਹੇ ਆ। ਤਾਂ ਦੇਖ ਲਓ ਵੀ ਜਦੋਂ ਕਿਤੇ ਤੇ ਟੁੱਟਦਾ ਫਿਰ ਇਹ ਤਾਂ ਵੀ ਜਦੋਂ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਦੀ ਡਾਫ ਲਾ ਕੇ ਪਾਣੀ ਅਗਲੇ ਏਰੀਏ 'ਚ ਨੂੰ ਜਾਣਾ, ਫਿਰ ਕਿੰਨਾ ਕੁ ਜ਼ਿਆਦਾ ਨੁਕਸਾਨ ਕਰਦਾ। ਵੀ ਕਹਿੰਦੇ ਉੱਪਰਾਂ ਕੋਠਿਆਂ ਦੇ ਉੱਪਰੇ ਤਕਰੀਬਨ ਜ਼ਿਆਦਾਤਰ ਲੋਕ ਵੀ ਉੱਪਰੇ ਬੈਠੇ ਹੋਣੇ ਹਨ ਜੀ,
ਉੱਪਰੇ ਬੈਠੇ ਆ ਤੂੰ ਬੰਦ ਤੇ ਆ ਗਏ ਨਾ।
ਆ, ਬੰਨ ਤੇ ਲੋਕ ਬੈਠੇ
ਬੰਨ ਤੇ ਆ ਕੇ ਬੈਠ ਗਏ। ਹਾਂ, ਤੇ ਅਸ ਜਿੰਨੀ ਵੀ ਉਹ ਉੱਪਰੇ ਤੱਕ ਆਪਾਂ ਝੋਨਾ ਦੇਖ ਰਹੇ ਹਾਂ ਸਾਰਾ, ਇਹ ਦੇਖ ਲਓ ਵੀ ਕਿੰਨੇ ਕਿੰਨੇ ਦਿਨ ਪਾਣੀ ਦੇ ਵਿੱਚ ਰਿਹਾ।
ਤੇ ਗਿੱਲ।
ਇਹ ਕਿਹੜੇ ਪਿੰਡ ਦਾ, ਕਿਹੜੇ ਪਿੰਡ ਹੈ ਜੀ?
ਕੋਨੇ ਵਾਲ।
ਕੋਨੇਵਾਲ। ਕੋਨੇਵਾਲ। ਸੋ ਜਿੱਥੇ ਬੰਨ ਟੁੱਟਿਆ ਤਾਂ ਜੀ ਉਹ ਸਾਹਮਣੇ ਸਫੈਦਿਆਂ ਵਾਲਾ ਤੁਸੀਂ ਦੇਖ ਰਹੇ ਹੋ, ਉਹ ਸਫੈਦੇ ਮਤਲਬ ਪਿੱਛੇ ਤੱਕ ਬੰਨ ਹੈ ਸਾਰਾ। ਆ ਇੱਥੇ ਤੇ ਆਪਾਂ ਨੂੰ ਲੱਗਦਾ ਵੀ ਕੁਝ ਨਹੀਂ ਹੈ, ਇਹ ਇਹ ਸਾਰਾ ਬੰਨ ਤਾਂ ਉਹ ਦੇਖੋ ਥੈਲਿਆਂ ਦੀ ਸੇਵਾ ਹੋ ਰਹੀ ਹੈ, ਇਹ ਸਾਰਾ ਹੁਣ ਬੰਨ ਬੰਨਿਆ ਜਾ ਰਿਹਾ। ਇਹ ਉਹ ਬਾਈ ਦੀ ਕੋਠੀ ਹੈ ਜਿਹੜਾ ਬਾਈ ਇਟਲੀ ਤੋਂ, ਆਪਾਂ ਨੇ ਸੋਸ਼ਲ ਨੈਟਵਰਕ ਤੇ ਕਾਫੀ ਵੀਡੀਓ ਦੇਖੀਆਂ ਨੇ ਵੀਰ ਦੀ। ਤੇ ਪਹਾੜ ਦੇਖੋ ਕਿੱਡੇ ਕਿੱਡੇ ਹਨਾ ਪਾਣੀ ਨੇ ਖੁਦ ਬਣਾ ਲਏ। ਲਓ ਵੀ ਪਾਣੀ ਦਾ ਵਹਾਅ ਕਿੰਨਾ ਕੁ ਤੇਜ਼ ਹੈ ਵੀ ਰੇਤਾ ਦੇਖ ਲਓ ਵੀ ਕਿਵੇਂ ਚੜਾ ਚੜਾ ਕੇ ਰੱਖਤਾ।
ਇਹ ਪਿੰਡ ਆ ਘੋਨੇ ਵਾਲਾ ਜਿਹੜਾ, ਇਹ ਡੇਰੇ ਪੈ ਜਾਂਦੇ ਜਿਹੜੇ
ਕੋਨੇ ਵਾਲਾ, ਠੀਕ ਹੈ ਜੀ। ਇੱਥੋਂ ਰਾਵੀ ਕਿੰਨਾ ਕੁ ਪੈ ਜਾਂਦਾ ਹੋਰ?
ਰਾਵੀ, ਉਹ ਤੁਸੀਂ ਦਹੰਡੀ ਜੇ, ਉਹ ਜਿਹੜੀ ਅਗਲੀ ਆ ਉਹ ਹਾਂ, ਇਹ ਤੋਂ ਵੀ ਗਾਂਹ ਜਾਣਾ, ਉਹ ਮੇਨ ਦਰਿਆ ਜਿਹੜਾ।
ਉਹ ਜਿਹੜੇ ਦਰਖਤ, ਉਹ ਜਿਹੜੇ ਦਰਖਤ ਦਿਖ ਰਹੇ ਆ, ਉਹ ਉਹਦਾ ਬੰਨ ਹੈ ਜਣੀ ਉਹਦਾ, ਉਹ ਟੁੱਟਿਆ ਪਹਿਲਾਂ,
ਆਹੋ ਆ ਉੱਥੋਂ ਹੀ ਟੁੱਟ ਬੰਨ ਤੇ ਬੜੇ ਟੁੱਟੇ ਆ ਜਿੱਦਾਂ ਧਰਮਕੋਟੋਂ ਇਹ ਇਹ ਜ਼ਿਆਦਾ ਇੰਨੀ ਮਾਰਿਆ ਬੰਨ ਨੇ ਬਾਅਦ ਚ, ਜਦੋਂ ਇਹ ਇਹ ਟੁੱਟ ਗਿਆ ਨਾ, ਉਧਰੋਂ ਪਹਿਲਾਂ ਕੋਈ ਟੁੱਟਾ, ਉਧਰੋਂ ਫੇਰ ਇਹ ਵੀ ਟੁੱਟ ਗਿਆ, ਫਿਰ ਸਾਰੇ ਆ ਵੇਖੋ ਰੇਤਾ
ਹਨਾ ਜੀ? ਫਿਰ ਇੱਧਰੋਂ ਤਾਂ ਹੀ ਪਾਣੀ ਆਇਆ। ਹਾਂਜੀ ਹਾਂਜੀ ਹਾਂਜੀ। ਹਾਂ, ਰੇਤਾ ਦੇ ਲੋ ਸਾਰਾ ਉਹਦੇ ਚ ਨੂੰ ਹੀ ਆਇਆ ਹਨਾ ਇਹ।
ਰੇਤਾ ਵੇਖੋ ਕਿੱਡੀ ਸਾਫ਼ ਪੁਣ ਪੁਣ ਕੇ ਆਈ ਹੋਣੀ ਕੁੜੀ ਆ ਵੀਰੋਂ ਆਈ ਦੀ ਛਾਲੀ।
ਬਹੁਤ ਬਹੁਤ ਬਹੁਤ, ਬਿਲਕੁਲ ਬਿਲਕੁਲ।
ਇਹਨੇ ਹੁਣ ਡਿਆ ਜਦੋਂ ਅਸੀਂ ਵੀ ਆਏ ਉਦੋਂ ਪੂਰੀ ਸਪੀਡ 'ਚ ਹੀ ਪਾਣੀ ਕੇ ਇਹਦੇ ਘਰਾਂ ਦੇ ਵਿੱਚ ਲੰਘਣ ਡਿਆ ਇਹ।
ਪਾਣੀ ਸਪੀਡ ਚ ਤਾਂ
ਟਰਾਲੀ ਵੀ ਇਹਨਾਂ ਦੀ ਤੁਸੀਂ ਵੇਖੀ ਹੋਣੀ ਵੀਡੀਓ 'ਚ।
ਉਹ ਤਾਂ ਹੋ ਗਈ ਟੇਢੀ, ਮੈਨੂੰ ਲੱਗਦਾ ਘਰ ਤਾਂ ਟੇਢਾ ਹੋ ਗਿਆ ਪੂਰਾ ਉਹਦਾ।
ਉਹ ਵੇਖੋ ਟਰਾਲੀ ਜਿਹੜੀ ਵਿਖਾਉਂਦੇ, ਉਹ ਵੀ ਕਿੱਦਾਂ ਟੇਢੀ ਹੋਈ ਆ।
ਹਾਂ, ਟੇਢੀ ਹੋਈ ਵੀ, ਹਾਂ ਦੇਖ ਲਈ ਉਹ ਵੀ। ਮੈਂ ਉਹ ਤਾਂ ਮਕਾਨ ਤਾਂ ਹੋ ਗਿਆ ਟੇਢਾ ਪੂਰਾ ਪਿੱਛੇ ਨੂੰ।
ਮਕਾਨ ਤੇ ਉਹਦੇ ਘਰ ਵਾਲੇ ਦੱਸਦੇ ਸਾਡੇ ਕੋਲ ਮਤਲਬ ਵੜਿਆ ਨਹੀਂ ਜਾਂਦਾ। ਮੈਂ ਗਏ ਉਦੋਂ ਆਪਾਂ ਆਂਦੀ ਹੋ ਗਏ।
ਠੀਕ ਹੈ ਜੀ, ਇਹ ਤਾਂ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ।
ਨਹੀਂ ਉਹ ਵੜਨੀ ਨਹੀਂ ਡੇ ਹੁਣ, ਬਾਹਰ ਹੀ ਆ ਸਾਰੇ।
ਹਾਂਜੀ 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 ਹਾਂ। ਸੋ ਬਾਈ ਕਿਹੜਾ ਕਿਹੜਾ ਪਿੰਡ ਹੈ ਜੀ?
ਗੌਲੀ
ਬੌਲੀ, ਹਾਂਜੀ, ਰਮਦਾਸ ਤੋਂ। ਤੇ ਫਿਲਹਾਲ ਪਾਣੀ ਸਾਫ਼ ਆ ਰਿਹਾ, ਪਰ ਜਣੀ ਝੋਨੇ ਬਿਲਕੁਲ ਹੀ ਖਤਮ ਕਰਤੇ। ਬਾਈ ਜੀ ਕਹਿੰਦੇ ਵੀ ਸਾਰਾ ਏਰੀਆ ਹੀ ਰਮਦਾਸ ਏਰੀਆ ਦਾ ਬਿਲਕੁਲ ਇੱਕ ਪੱਧਰਾ ਏਰੀਆ ਕਰਤਾ ਤਾਂ ਇੱਥੇ ਕੁਝ ਨਹੀਂ ਤਾਂ ਪਤਾ ਲੱਗਦਾ ਕਿੱਥੇ ਸੜਕ ਹੈ। ਤੁਸੀਂ ਤਾਂ ਇੱਥੇ ਘਰ ਘਰ ਜਣੀ ਸੇਵਾ ਕਰਕੇ ਗਏ ਹੋ ਨਾ?
ਹਾਂਜੀ ਹਾਂਜੀ, ਪੂਰੀ ਸੇਵਾ ਕਰਦੇ ਰਹੇ ਇੱਥੇ।
ਬਿਲਕੁਲ। ਹੁਣ ਝੋਨੇ ਤਾਂ ਤਕਰੀਬਨ ਨੱਬੇ ਪਚਾਨਵੇਂ ਫੀਸਦ,
ਮਤਲਬ ਕਿ ਆਹ ਜਿਹੜਾ ਏਰੀਆ ਆ ਕਿ ਸੌ ਪਰਸੈਂਟ ਹੀ ਖਤਮ ਆ, ਸੌ ਪਰਸੈਂਟ।
ਸੌ ਪਰਸੈਂਟ ਹੁਣ ਦੇਖਣ ਨੂੰ ਲੱਗਦੇ ਆ ਵੀ ਝੋਨੇ ਬਚ ਗਏ, ਪਰ ਹੈ ਨਹੀਂ ਕੱਖ
ਹਾਂਜੀ, ਪਰ ਹੈ ਕੁਛ ਨਹੀਂ।
ਹੈਗਾ ਕੁਛ ਨਹੀਂ ਨਾ ਵਿੱਚ, ਸਾਰੇ ਕਾਲੇ ਕੂਲੇ ਪੈਂਦੇ ਜਾਣ ਡੇ।
ਵਿੱਚ, ਕੁਝ ਨਹੀਂ, ਦਾਣੇ ਖਤਮ ਹੋ ਗਏ। ਬਿਲਕੁਲ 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 ਜੀ।
ਇਹ ਜੀ ਇਹ ਏਰੀਏ ਦਾ ਤੇ ਇਹ ਆ ਕਿ ਮਤਲਬ ਕਿ ਕਣਕਾਂ ਵੀ ਬੀਜੀਆਂ ਜਾਣ ਜੇ ਪਾਣੀ ਉਤਰ ਜੇ ਤੇ ਤੇ ਜੇ ਪਾਣੀ ਉਤਰੂ ਫੇਰ ਹੀ ਕਣਕਾਂ ਬੀਜੀਆਂ ਜਾਣਗੀਆਂ।
ਹੂੰ ਬਿਲਕੁਲ ਜੀ। ਜਣੀ ਮਤਲਬ ਖੇਤਾਂ ਦੇ
ਮਤਲਬ ਕਿ ਜੇ ਇਸ ਤੋਂ ਆਪਾਂ ਅੱਗੇ ਤੁਰੇ ਜਾਂਦੇ ਤਾਂ ਪਾਣੀ ਵੱਧਦਾ ਜਾਂਦਾ।
ਪਾਣੀ ਵੱਧਦਾ ਜਾਂਦਾ।
ਅਜੇ ਵੀ ਰੋਡ ਦੇ ਉੱਤੇ ਕੋਈ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਹੈਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੀ ਅੱਜ ਮਤਲਬ ਕਿ ਤਕਰੀਬਨ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਆ ਪਾਣੀ ਆਏ ਨੂੰ, ਤੇ ਅੱਜ ਵੀ ਪਾਣੀ ਜਿਹੜਾ ਚੱਲਣ ਡਿਆ ਹੈ।
ਪਾਣੀ ਨੂੰ ਤੇ ਅੱਜ ਵੀ ਮਤਲਬ ਪਾਣੀ ਦਾ ਫਲੋ ਉਵੇਂ ਹੀ ਦੇਖੋ, ਸਾਰੀ ਸੜਕ ਦੇ ਉੱਤੇ ਫਲੋ ਇਦਾਂ ਹੀ ਚੱਲ ਰਿਹਾ। ਹਜੇ ਵੀ ਉਮੀਦ ਹੈ ਵੀ ਚਾਰ ਤਿੰਨ ਤਿੰਨ ਚਾਰ ਚਾਰ ਫੁੱਟ ਦੀ ਤਾਂ ਹੈਗੀ ਹੈ ਜੀ ਡਾਫ,
ਹਜੇ ਉਹ ਜਿਹੜਾ ਰਾਸ਼ਨ
ਹਾਂਜੀ,
ਤਿੰਨ ਤਿੰਨ ਫੁੱਟ ਦੀ।
ਵੰਡਣ ਡੇ ਉਹ ਟਰੈਕਟਰ ਟਰਾਲੀ ਡੇ ਆ।
ਹੈ ਜੀ, ਹੈ। ਜੇ ਇਸ ਤੋਂ ਜੇ ਇਸ ਤੋਂ ਆਪਾਂ ਅੱਗੇ ਜਾਂਦੇ ਆ ਤੇ ਮਤਲਬ ਕਿ ਪੰਜ ਪੰਜ ਫੁੱਟ ਵੀ ਪਾਣੀ ਹੈਗਾ ਆ ਜ਼ਮੀਨ।
ਹਾਂ, ਹਜੇ ਵੀ ਪਾਣੀ ਹੈਗਾ। ਇਹ ਮਤਲਬ ਸਿੱਧਾ ਰਮ ਉੱਥੇ ਵਾਲਾ ਆਪਣਾ ਡੇਰਾ ਬਾਬਾ ਨਾਨਕ ਵਾਲਾ ਰੋਡ ਆ ਜਾਂਦਾ ਹੈ ਨਾ ਜੀ, ਅੰਮ੍ਰਿਤਸਰ ਤੋਂ ਅਜਨਾਲੇ ਵਾਲਾ।
ਹਾਂ, ਇਹ ਮਤਲਬ ਕਿ ਫਤਿਹਗੜ੍ਹ ਤੋਂ ਫਤਿਹਗੜ੍ਹ ਤੋਂ ਰਮਦਾਸ ਰੋਡ, ਰਮਦਾਸ ਰੋਡ।
ਅੱਛਾ ਅੱਛਾ, ਫਤਿਹਗੜ੍ਹ ਸਾਹਿਬ ਤੋਂ ਰਮਦਾਸ ਰੋਡ ਹੈ। ਠੀਕ ਹੈ ਜੀ, ਠੀਕ ਹੈ।
ਇਹ ਆਪਾਂ ਜਿਹੜੀ ਇਸ ਰੋਡ ਤੇ ਖਲੋਤੇ ਆ, ਇਹ ਰਮਦਾਸ ਤੋਂ ਬੌਲੀ ਪਿੰਡ ਕੁੜਾਂ ਵਾਲੀ ਨੂੰ ਜਾਂਦਾ ਰੋਡ।
ਜਣੀ ਮਤਲਬ ਇਹੀ ਅਪੀਲ ਹੈ ਵੀ ਲੋਕ ਆਪਣਾ ਕੋਈ ਵੀ ਆ ਵੀ ਬੜੇ ਰੋਡ ਤੋਂ ਨਾ ਮੁੜਨ, ਥੋੜਾ ਜਿਹਾ ਲਿੰਕ ਰੋਡਾਂ ਨੂੰ ਵੜਨ।
ਲਿੰਕ ਲਿੰਕ ਰੋਡ ਤੇ ਆਣ ਕੇ ਬਹੁਤ ਪਿੰਡ ਆ ਜਿਨ੍ਹਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ।
ਹਾਂ, ਪਿੰਡ ਬਹੁਤ ਹੈ, ਬਹੁਤ ਪਿੰਡ ਹੈ ਜਿਹੜੇ ਨੁਕਸਾਨ।
ਆਪਾਂ ਮੇਨ ਰੋਡ ਤੋਂ ਹੋ ਕੇ ਵੇਖ ਕੇ ਮੁੜ ਜਾਂਦੇ ਆ, ਪਰ ਮੇਨ ਦੇ ਲਾਗੇ ਨੁਕਸਾਨ ਜ਼ਰੂਰ ਹੋਇਆ, ਪਰ ਲਿੰਕ ਸੜਕਾਂ ਦੇ ਉੱਤੇ ਪਿੰਡਾਂ ਦੇ ਵਿੱਚ ਆਣ ਕੇ ਬਾਹਰ ਨਿਕਲ ਕੇ ਦੇਖਣ ਸਾਰੇ ਹੀ, ਨੁਕਸਾਨ ਬਹੁਤ ਜ਼ਿਆਦਾ।
ਬਿਲਕੁਲ ਜੀ, ਬਿਲਕੁਲ। ਲਿੰਕ ਸੜਕਾਂ ਤੇ ਥੋੜਾ ਜਿਹਾ ਕਿ ਨਿਕਲੋ ਵੀ ਉਧਰ ਨੂੰ ਜ਼ਿਆਦਾ। ਹਾਂ, ਬਿਲਕੁਲ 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 ਬਿਲਕੁਲ। ਬਾਕੀ ਸਾਡਾ ਪਿੰਡ ਲੈਵਲ ਤੋਂ ਅੱਜ ਦਾ ਜਿਹੜਾ ਟੂਰ ਸੀ, ਤੇ ਅਸੀਂ ਅੱਜ ਅਜਨਾਲੇ ਏਰੀਏ ਦਾ ਸਾਰਾ ਮਤਲਬ ਪਿੰਡ ਅਸੀਂ ਉੱਥੇ ਜਾ ਕੇ ਆਏ ਹਾਂ। ਤੇ ਸਾਡੀ ਇੱਕ ਨਿੱਕੀ ਜਿਹੀ ਬੇਨਤੀ ਹੈ ਜੀ, ਜਿੰਨੇ ਵੀ ਆਪਣੇ ਆਰਟਿਸਟ ਭਰਾ ਜਿਹੜੇ ਕਹਿੰਦੇ ਨੇ ਵੀ ਅਸੀਂ ਦਸ ਪਿੰਡ ਅਡਾਪਟ ਕਰ ਲਏ, ਜਾਂ ਮਤਲਬ ਅਸੀਂ ਇੰਨੇ ਕਰੋੜ ਦਾ ਫੰਡ ਦੇਤਾ ਜੀ, ਅਸੀਂ ਇਹ ਸੰਸਥਾ ਨੂੰ ਦੇਤਾ, ਉਹਨੂੰ ਦੇਤਾ, ਅਸੀਂ ਉਹਨਾਂ ਨੂੰ ਇੱਕ ਨਿੱਕੀ ਜਿਹੀ ਇਹੀ ਬੇਨਤੀ ਲਾਉਣਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਸੋਸ਼ਲ ਨੈਟਵਰਕ ਦੇ ਜ਼ਰੀਏ ਤਾਂ ਤੁਸੀਂ ਜਿੰਨੇ ਵੀ ਆਪਣੇ ਸੱਜਣ ਵੀਰ ਜਾਂ ਆਪਣੇ ਨਾਲ ਹਨਾ ਜਿੰਨੇ ਵੀ ਆਪਣੇ ਜੁੜੇ ਹੋਏ ਆ ਨਾਲ ਆਪਣੇ, ਤਾਂ ਉਹਨਾਂ ਨੂੰ ਇੱਕ ਇਹ ਸੁਨੇਹਾ ਜ਼ਰੂਰ ਦਿਓ ਵੀ ਆਪਣੇ ਕਿਹੜੇ ਕਿਹੜੇ ਪਿੰਡ ਆਪਾਂ ਨੇ ਅਡਾਪਟ ਕੀਤੇ ਆ, ਤਾਂ ਕਿ ਜਿਹੜੇ ਅੱਗੇ ਹੁਣ ਹੋਰ ਪਿੰਡ ਜਿਹੜੇ ਉੱਠ ਰਹੇ ਨੇ ਸੇਵਾ ਕਰਨ ਲਈ ਚਾਹਵਾਨ ਨੇ, ਤਾਂ ਉਹ ਮਤਲਬ ਆਪਣਾ ਪਹਿਲਾਂ ਹੀ ਉਹ ਸੋਚ ਵਟਾਂਦਰਾ ਕਰਕੇ ਚੱਲਣ ਵੀ ਅਸੀਂ ਕਿਹੜੇ ਏਰੀਏ ਦੇ ਵਿੱਚ ਆਪਣੀ ਸੇਵਾ ਲਾਉਣੀ ਹੈ। ਸੋ ਇੰਨੀ ਕੁ ਜ਼ਰੂਰ ਸਾਡੇ ਵੱਲੋਂ ਅਪੀਲ ਹੈ ਜੀ, ਉਹਦੇ 'ਤੇ ਜ਼ਰੂਰ ਆਪਣੀ ਬੇਨਤੀ ਸਵੀਕਾਰ ਕਰਨਾ ਜੀ। ਸੋ ਬਾਕੀ ਅਸੀਂ ਜਿਸ ਦਿਨ ਦਾ ਹੁਣ ਅੱਗੇ ਦਾ ਪ੍ਰੋਗਰਾਮ ਹੋਊਗਾ, ਸੋ ਅਸੀਂ ਪਹਿਲਾਂ ਦੱਸਾਂਗੇ ਵੀ ਅਜਨਾਲੇ ਵੀਰ ਤੋਂ ਬਹੁਤ ਵੀਰਾਂ ਦੇ ਅੱਜ ਮੈਸੇਜ ਵੀ ਆਏ ਆ, ਤੇ ਜਿਵੇਂ ਜਿਵੇਂ ਸੇਵਾ ਕਰਨੀ ਹੈ ਤਾਂ ਜਿਵੇਂ ਜਿਵੇਂ ਸਾਡੇ ਨਾਲ ਪਿੰਡ ਐਡ ਹੋਣ ਹੁੰਦੇ ਰਹਿਣ ਰਹਿਣਗੇ ਤਾਂ ਉਹ ਤੁਹਾਡੇ ਦਰਮਿਆਨ ਅਸੀਂ ਕਰ ਦੱਸਦੇ ਰਹਾਂਗੇ ਜੀ। ਬਹੁਤ ਬਹੁਤ ਸ਼ੁਕਰੀਆ ਜੀ।